ਲੋਕ ਨੇ ਜਿਹੜੇ ਉਹ ਸਾਥ ਦਿੰਦੇ ਨੇ, ਪਰ ਪੰਜਾਬ ਦੇ ਵਿੱਚ ਕੁਛ ਐਸੇ ਬੰਦੇ ਨੇ ਜਿਹੜੇ ਉਹਨਾਂ ਨੂੰ ਰਿਹਾ ਨਹੀਂ ਦੇਖਣਾ ਚਾਹੁੰਦੇ ਬੰਦੀ ਸਿੰਘਾਂ ਨੂੰ।
ਬੰਦੀ ਸਿੰਘਾਂ ਦੀ ਰਿਹਾਈ ਨਹੀਂ ਚਾਹੁੰਦੇ ਆ। ਸਾਡੇ ਉਹ ਵੀ ਬੰਦੇ ਹੈਗੇ ਆ, ਰਾਜਨੀਤਿਕ ਆਗੂ ਆ ਜਾਂ ਹੋਰ ਕੋਈ?
ਰਾਜਨੀਤਿਕ ਵੀ ਨੇ, ਧਾਰਮਿਕ ਵੀ ਨੇ,
ਅੱਛਾ, ਧਾਰਮਿਕ ਆਗੂ ਚ ਵੀ ਹੈਗੇ ਇਹੋ ਜਿਹੇ ਕਿ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਚਾਹੁੰਦੇ?
ਸਾਰੇ ਨੇ, ਸਾਰਿਆਂ ਨੂੰ। ਹੁਣ ਭਾਈ ਜਗਤਾਰ ਸਿੰਘ ਹਵਾਰੇ ਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਰਬੱਤ ਖਾਲਸੇ ਨੇ ਜਥੇਦਾਰ ਥਾਪਤਾ। ਜਿਹੜੇ ਹੁਣ ਉੱਥੇ ਜੁੰਡਲੀ ਕਬਜ਼ ਹੋਈ ਹੋਈ ਹੈ, ਤਖਤ ਸਾਹਿਬ ਦੇ ਬੈਠੇ ਨੇ, ਉਹ ਚਾਹੁੰਦੇ ਨੇ ਵੀ ਭਾਈ ਜਗਤਾਰ ਸਿੰਘ ਹਵਾਰਾ ਬਾਹਰ ਆ ਜੇ? ਨਹੀਂ ਚਾਹੁੰਦੇ। ਰਾਜਨੀਤਿਕ ਚਾਹੁੰਦੇ ਨੇ, ਉਹਨਾਂ ਨੂੰ ਪਤਾ ਵੀ ਸਾਰੀ ਪਾਸਾ ਗੇਮ ਪਲਟ ਜਾਣੀ ਆ ਭਾਈ ਜਗਤਾਰ ਸਿੰਘ ਹਵਾਰਾ ਦੇ ਆਉਣ ਨਾਲ ਦੇ। ਅੱਜ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੈਗੇ ਨੇ ਉਹ ਇੱਥੇ ਲੋਕ ਇਕੱਠੇ ਹੋਏ ਨੇ। ਉਹ ਇਹ ਲੋਕ ਚਾਹੁੰਦੇ ਨੇ, ਆਗੂ ਨਹੀਂ ਚਾਹੁੰਦੇ ਵੀ ਭਾਈ ਜਗਤਾਰ ਸਿੰਘ ਹਵਾਰਾ ਬਾਹਰ ਆਵੇ। ਲੋਕ ਚਾਹੁੰਦੇ ਨੇ, ਆਵਾਮ ਚਾਹੁੰਦਾ। ਆਹ ਦੇਖੋ, ਇੱਥੇ ਕਿਸਾਨ ਜਥੇਬੰਦੀਆਂ ਦੇ ਆਗੂ ਆਏ ਹੋਏ ਨੇ, ਇੱਥੇ ਸਮਾਜ ਸੇਵੀ ਜਥੇਬੰਦੀਆਂ ਦੇ ਆਗੂ ਆਏ ਨੇ, ਹੋਰ ਬਹੁਤ ਸਾਰੇ ਆਗੂ ਆਏ ਨੇ, ਲੋਕ ਆਏ ਹੋਏ ਨੇ, ਆਗੂ ਵੀ ਆਏ ਹੋਏ ਨੇ, ਬੋਲੀ ਜਾਂਦੇ ਨੇ, ਆਪੋ ਆਪਣਾ ਵਿਊ ਦੇਈ ਜਾਂਦੇ ਨੇ। ਕਰਨੀ ਤਾਂ ਮੋਰਚੇ ਦੇ ਆਗੂਆਂ ਨੇ ਗੱਲਬਾਤ ਹੁੰਦੀ ਹੈ ਵੀ ਕੀ ਹੋਣਾ ਉੱਥੇ, ਸਾਰੇ ਤਾਂ ਨਹੀਂ ਕਰ ਸਕਦੇ। ਜਦੋਂ ਉੱਥੋਂ ਦੇ ਨੁਮਾਇੰਦੇ ਆਉਣ ਦਿੱਲੀ ਦਰਬਾਰ ਦੇ, ਕਹੋ ਆ ਚਾਹੇ ਉਹ, ਅਸੀਂ ਉਹਨਾਂ ਨੂੰ ਕਹੀਏ, ਉਹ ਕਹਿਣ ਵੀ ਤੁਸੀਂ ਮੁੱਲ ਤੋਂ ਵੀ ਕਰ ਦਿਓ, ਬੰਬ ਬਲਾਸਟ ਹੋ ਗਿਆ। ਅਸੀਂ ਉਹਨਾਂ ਨਾਲ ਗੱਲਬਾਤ ਕਰੀਏ ਬਈ ਅਸੀਂ ਤਾਂ ਜਾਵਾਂਗੇ, ਜਿੱਥੇ ਤੁਸੀਂ ਰੋਕੋਗੇ ਬਹਿ ਜਾਂਗੇ। ਇਹਦਾ ਮਤਲਬ ਕੀ ਆ ਬਾਈ?